ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸੱਚ ਹੈ ਨਾ, ਉਹਦੀ ਥੋੜ੍ਹੀ ਥੋੜ੍ਹੀ ਵੰਨਗੀ ਲੈ ਕੇ ਆਸਾ ਦੀ ਵਾਰ ਵਿੱਚ ਪਾਇਆ। ਇਸ ਕਰਕੇ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਆਸਾ ਦੀ ਵਾਰ ਸ਼ੁਰੂ ਕਰਾਈ ਵੀ ਇਹ ਜ਼ਰੂਰ ਸੁਣਨੀ ਹੈ, ਜ਼ਰੂਰ ਪੜ੍ਹਨੀ। ਬਾਣੀਆਂ ਪੰਜ ਨੇ ਸਿੱਖ ਦੀਆਂ ਨਿਤਨੇਮ ਦੀਆਂ। ਸ਼ਾਮ ਨੂੰ ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲਾ ਹੈ, ਪਰ ਆਸਾ ਦੀ ਵਾਰ ਪੁਰਾਣੇ ਸਿੱਖ ਜਿਹੜੇ ਜਾਂ ਗੁਰਮੁਖ ਜਿਹੜੇ ਨੇ, ਕਈ 6 ਛੱਕੇ ਰੋਜ਼ ਜ਼ਰੂਰ ਪੜ੍ਹਦੇ ਸੀ। ਕਾਰਨ ਕੀ ਇਸ ਬਾਣੀ ਦੇ ਵਿੱਚ? ਆਸਾ ਦੀ ਵਾਰ ਦੀ ਜੇ ਕੋਈ ਬੰਦਾ ਬੇਪਰਵਾਹ ਹੋ ਕੇ ਕਥਾ ਕਰੇ ਤੇ ਸਾਧ ਸੰਗਤ ਜੀ ਆਪਣੇ ਵਿੱਚੋਂ 5% ਬੰਦੇ ਬਚਣਗੇ ਜਿਹੜੇ ਸੁਣਨਗੇ, ਬਾਕੀਆਂ ਨੇ ਭੱਜ ਜਾਣਾ ਇਸ ਕਥਾ ਤੋਂ। ਆਸਾ ਦੀ ਵਾਰ ਹੈ ਤੇ ਵਾਰ ਸੂਰਮਿਆਂ ਦੀ ਹੁੰਦੀ ਹੈ। ਇਹ ਸੂਰਮਿਆਂ ਦੇ ਸੁਣਨ ਵਾਲੀ ਬਾਣੀ ਹੈ। ਇਹਦੇ ਵਿੱਚ ਪ੍ਰੇਮ ਵੀ ਹੈ, ਇਹਦੇ ਵਿੱਚ ਗੁਰੂ ਦਾ ਪਿਆਰ ਵੀ ਹੈ, ਇਹਦੇ ਵਿੱਚ ਗੁਰੂ ਤੋਂ ਬਿਨਾਂ ਹਨੇਰਾ ਵੀ ਦੱਸਿਆ ਹੋਇਆ ਹੈ। ਇਹਦੇ ਵਿੱਚ ਹੋਰ ਧਰਮਾਂ ਦੇ ਜਿਹੜੇ ਚਿੰਨ੍ਹ ਨੇ ਉਹਨਾਂ ਦਾ ਵਰਣਨ ਵੀ ਕੀਤਾ ਹੈ ਕਿ ਉਹ ਪਾ ਕੇ ਬੰਦਾ ਕੀ ਕਰਦਾ ਹੈ। ਇਹਦੇ ਵਿੱਚ ਅਸਲੀ ਜਨੇਊ, ਅਸਲੀ ਧਾਰਮਿਕ ਚਿੰਨ੍ਹਾਂ ਦਾ ਵੀ ਜ਼ਿਕਰ ਕੀਤਾ ਹੋਇਆ ਹੈ। ਇਹਦੇ ਵਿੱਚ ਗੁਰੂ ਕੇ ਸਵਾਰਿਓ ਹੋਰ ਵੀ ਬੜੀਆਂ ਚੀਜ਼ਾਂ ਨੇ ਤੇ ਇਹਦੇ ਵਿੱਚ ਪਖੰਡ ਦਾ ਬਹੁਤ ਜ਼ਿਆਦਾ ਵਿਰੋਧ ਹੈ ਤੇ ਇਹਦੇ ਵਿੱਚ ਰੱਬ ਦੇ ਆਸ਼ਿਕ ਦਾ ਵੀ ਬਿਆਨ ਪਿਛਲੀਆਂ ਪੌੜੀਆਂ ਵਿੱਚ ਜਾ ਕੇ ਕੀਤਾ ਹੈ।